ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁੱਖਾ ਕੜਿਆਲ, ਕਬੱਡੀ ਕਮੈਂਟੇਟਰ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਬੈਨਰ ਦੇ ਹੇਠ ਅ, ਇੰਗਲੈਂਡ ਦਾ ਸੀਜ਼ਨ ਮੇਰੇ ਵੀਰੋ ਬੜੇ ਧੂਮ ਧੜੱਕੇ ਦੇ ਨਾਲ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਨੌਵਾਂ ਯਾਦਗਾਰੀ ਖੇਡ ਮੇਲਾ, ਯਾਦਗਾਰੀ ਟੂਰਨਾਮੈਂਟ ਮੇਰੇ ਵੀਰੋ ਆਉਣ ਵਾਲੀ ਸੱਤ ਜੁਲਾਈ ਨੂੰ, ਦਿਨ ਐਤਵਾਰ, ਸੰਡੇ ਮੇਰੇ ਵੀਰੋ, ਸਲੋਹ ਦੀਆਂ ਗਰਾਊਂਡਾਂ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਇੰਗਲੈਂਡ ਵਸਦੇ ਮੇਰੇ ਭਰਾ, ਚਾਹੇ ਉਹ ਕਿਸੇ ਵੀ ਸ਼ਹਿਰ ਦੇ ਵਿੱਚ ਰਹਿੰਦੇ ਨੇ, ਕਿਉਂਕਿ ਪੋਸਟ ਕੋਡ ਮਿਲਣਾ ਤੁਹਾਨੂੰ ਬਹੁਤ ਜ਼ਰੂਰੀ ਹੈ। ਜਿਹੜਾ ਸਲੋਹ ਦੀ ਗਰਾਊਂਡ ਦਾ ਜਿਹੜਾ ਪੋਸਟ ਕੋਡ ਹੈ ਮੇਰੇ ਵੀਰੋ, S L ਤਿੰਨ ਸੱਤ Q B। ਸਭ ਤੋਂ ਪਹਿਲਾਂ ਇਹ ਪੋਸਟ ਕੋਡ ਜਿਹੜਾ ਯਾਦ ਰੱਖਣਾ ਮੇਰੇ ਵੀਰੋ, ਤਾਂ ਕਿ ਤੁਸੀਂ ਇਹਨਾਂ ਮੈਚਾਂ ਦਾ ਆਨੰਦ ਮਾਣ ਸਕੋ। ਜਿਵੇਂ ਤੁਸੀਂ ਜਾਣਦੇ ਹੋ ਕਿ ਇੰਡੀਆ ਤੋਂ, ਪਾਕਿਸਤਾਨ ਤੋਂ ਬੜੇ ਚੋਟੀ ਦੇ ਪਲੇਅਰ ਆਏ ਨੇ। ਸੋ ਮੈਚ ਬੜੇ ਤਕੜੇ ਲੱਗ ਰਹੇ ਨੇ, ਕੋਈ ਵਨ ਸਾਈਡ ਮੈਚ ਨਹੀਂ ਹੁੰਦਾ। ਮੈਚ ਹਰ ਸੀ ਹਰ ਅ, ਖੇਡ ਹਰ ਸੰਡੇ ਖੜਕ ਕੇ ਲੱਗਦੇ ਨੇ। ਔਰ ਮੈਂ ਦੱਸ ਦੇਵਾਂ ਮੇਰੇ ਵੀਰੋ ਵੀ ਜਿਹੜੇ ਪਲੇਅਰ ਕੁਝ ਸੱਟਾਂ ਲੱਗਣ ਕਾਰਨ ਪਿਛਲੇ ਮੈਚ ਨਹੀਂ ਖੇਡ ਪਾਏ, ਉਹ ਸਾਰੇ ਪਲੇਅਰ ਸਲੋਹ ਦਾ ਜਿਹੜਾ ਸੱਤ ਜੂਨ ਜੁਲਾਈ ਨੂੰ ਮੈਚ ਹੋਣ ਵਾਲਾ ਹੈ, ਉਹ ਸਾਰੇ ਮੇਰੇ ਵੀਰੋ ਪਲੇਅਰ ਸੱਤ ਜੁਲਾਈ ਨੂੰ ਸੰਡੇ ਨੂੰ ਸਲੋਹ ਦੀਆਂ ਗਰਾਊਂਡਾਂ ਦੇ ਵਿੱਚ ਖੇਡਣਗੇ। ਔਰ ਇੱਕ ਵੱਡੀ ਖਾਸੀਅਤ ਹੈ, ਇੰਗਲੈਂਡ ਕਬੱਡੀ ਫੈਡਰੇਸ਼ਨ ਮੇਰੇ ਵੀਰੋ ਹਰ ਸਾਲ ਉਹਨਾਂ ਵੀਰਾਂ ਦਾ ਮਾਣ ਸਨਮਾਨ ਕਰਦੀ ਆਈ ਹੈ ਜਿਹੜੇ ਵੀਰ ਇੰਗਲੈਂਡ ਕਬੱਡੀ ਫੈਡਰੇਸ਼ਨ ਨੂੰ ਉੱਚਾ ਚੱਕਣ ਦੇ ਲਈ ਪੁਰਜੋਰ ਜਿਹੜੇ ਮਿਹਨਤਾਂ ਕਰਦੇ ਨੇ। ਉਹਨਾਂ ਵੀਰਾਂ ਦਾ ਵੀ ਮਾਣ ਸਨਮਾਨ ਸਲੋਹ ਦੇ ਕਬੱਡੀ ਕੱਪ ਤੇ ਮੇਰੇ ਵੀਰੋ ਅ, ਕੀਤਾ ਜਾਣਾ ਹੈ। ਔਰ ਇੱਕ ਹੋਰ ਬੇਨਤੀ ਹੈ ਵੀ ਜਿਵੇਂ ਹਰ ਮੈਚ ਤੋਂ ਬਾਅਦ ਸ਼ਾਮਾਂ ਨੂੰ ਟਾਈਆਂ ਪੈ ਜਾਂਦੀਆਂ ਨੇ, ਮੈਂ ਸਾਰੇ ਦਰਸ਼ਕਾਂ ਨੂੰ ਦੱਸ ਦੇਵਾਂ ਵੀ ਇਸੇ ਇਹ ਮੈਚ ਦੀਆਂ ਜਿਹੜੀਆਂ ਟਾਈਆਂ ਨੇ, ਸਭ ਤੋਂ ਪਹਿਲਾ ਜਿਹੜਾ ਤੁਸੀਂ ਮੈਚ ਦੇਖੋਗੇ ਮੇਰੇ ਵੀਰੋ, ਉਹ ਪਹਿਲਾ ਮੈਚ ਹੋਵੇਗਾ ਅ, ਗਿਆਰਾਂ ਵਜੇ ਮੈਚ ਇਹ ਸਟਾਰਟ ਹੋ ਜਾਣਾ ਹੈ ਮੇਰੇ ਵੀਰੋ। ਪਹਿਲਾ ਮੈਚ ਮਿਡਵੇ ਵੁਲਵਰਹੈਂਪਟਨ ਵਰਸਸ ਕਵੈਂਟਰੀ ਬਰਮਿੰਘਮ, ਇਹਨਾਂ ਦੋਨਾਂ ਕਲੱਬਾਂ ਦੇ ਵਿਚਕਾਰ ਜਿਹੜਾ ਇਹ ਮੈਚ ਹੋਵੇਗਾ। ਦੂਸਰਾ ਮੈਚ ਜਿਹੜਾ ਤੁਸੀਂ ਦੇਖੋਗੇ, ਦੂਸਰਾ ਮੈਚ ਸਲੋ ਏਕਨਮ ਵਰਸਸ ਬਾਰਕਿੰਗ ਗ੍ਰੇਵਜ਼ੈਂਡ ਦੀਆਂ ਟੀਮਾਂ ਦੇ ਦਰਮਿਆਨ ਇਹ ਖੇਡਿਆ ਜਾਵੇਗਾ। ਔਰ ਤੀਸਰਾ ਜਿਹੜਾ ਤੁਸੀਂ ਮੈਚ ਦੇਖੋਗੇ, ਉਹ ਟੈਲਫੋਰਡ ਵਰਸਸ ਹੇਜ ਦੀਆਂ ਕਲੱਬਾਂ ਦੇ ਵਿਚਕਾਰ ਹੋਵੇਗਾ। ਔਰ ਚੌਥਾ ਜਿਹੜਾ ਮੈਚ ਤੁਸੀਂ ਦੇਖੋਗੇ ਟਾਈਆਂ ਦੇ ਅਨੁਸਾਰ, ਉਹ ਈਡਥ ਵੁਲਚ ਸਾਊਥ ਹਾਲ ਵਰਸਜ ਬ੍ਰੈਡਫੋਰਡ, ਇਹਨਾਂ ਟੀਮਾਂ ਦੇ ਦਰਮਿਆਨ ਇਹ ਪਹਿਲੇ ਚਾਰ ਮੈਚ ਹੋਣਗੇ। ਉਸ ਤੋਂ ਬਾਅਦ ਨਾਲ ਦੀ ਨਾਲ ਟਾਈਆਂ ਦਾ ਤੁਹਾਨੂੰ ਅਪਡੇਟ ਸਾਰੇ ਜਾਣਦੇ ਹੋ। ਔਰ ਇਹ ਖੇਡ ਮੇਲਾ ਸਾਡੇ ਬਹੁਤ ਹੀ ਸਤਿਕਾਰਯੋਗ ਸਲੋਹ ਕਲੱਬ ਵਾਲੇ ਸਾਡੇ ਸਤਿਕਾਰਯੋਗ ਪ੍ਰਮੋਟਰ ਨੇ, ਸਪਾਂਸਰ ਨੇ ਸਰਦਾਰ ਰੇਸ਼ਮ ਸਿੰਘ ਜੀ ਦਲੇਰ ਸਾਹਿਬ ਔਰ ਸਤਿੰਦਰਪਾਲ ਗੋਲਡੀ ਜੀ ਮੇਰੇ ਵੀਰੋ, ਨਾਲ ਉਹਨਾਂ ਦੇ ਕੇਵਲ ਰੰਧਾਵਾ ਜੀ, ਹਰਜਿੰਦਰ ਸਿੰਘ ਜੀ ਦਰਦਵਾਰ ਜੀ ਬਹੁਤ ਸਤਿਕਾਰਯੋਗ ਨੇ, ਔਰ ਜੋ ਕਿ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਪ੍ਰੈਜ਼ੀਡੈਂਟ ਰਿਸ਼ਪਾਲ ਸ਼ੀਰਾ ਸ਼ੰਮੀਪੁਰ ਜੀ, ਉਹਨਾਂ ਦਾ ਘਰ ਦਾ ਖੇਡ ਮੇਲਾ ਹੈ ਮੇਰੇ ਵੀਰੋ। ਸਭ ਤੋਂ ਵੱਡੇ ਸੱਦੇ ਨੇ ਜਿਹੜੇ ਉਚੇਚੇ ਤੌਰ ਤੇ ਦਿੱਤੇ ਜਾ ਰਹੇ ਹੈ। ਨਾਲ ਕੁਲਵੰਤ ਚੱਠਾ ਜੀ, ਪਰਮਿੰਦਰ ਗਿੱਲ ਜੀ, ਚਮਕੌਰ ਘੁਮਾਣ ਦਿੜਬਾ ਜੀ ਸਾਡੇ ਸਤਿਕਾਰਯੋਗ ਨੇ, ਅਮਰਜੀਤ ਲੱਡੂ ਜੀ ਬਹੁਤ ਹੀ ਸਤਿਕਾਰਯੋਗ ਨੇ ਮੇਰੇ ਵੀਰੋ, ਗੋਗੀ ਪੰਡਾਲ ਸਾਡਾ ਵੱਡਾ ਵੀਰ ਹੈ, ਹਰਪਾਲ ਗਿੱਡਾ ਜੀ, ਹਰਵਿੰਦਰ ਗੜੀ ਬਖਸ਼ ਜੀ। ਸੋ ਮੇਰੇ ਵੀਰੋ, ਇਹ ਜਿਹੜਾ ਮੈਸੇਜ ਹੈ ਇਹ ਤੁਹਾਨੂੰ ਦਿੱਤਾ ਜਾ ਰਿਹਾ। ਇੱਕ ਖਾਸ ਗੱਲ, ਗੁਰੂ ਕੇ ਲੰਗਰਾਂ ਦਾ ਜਿਹੜਾ ਖਾਸ ਪ੍ਰਬੰਧ ਕੀਤਾ ਗਿਆ, ਚਾਹ ਪਕੌੜਿਆਂ ਦਾ ਲੰਗਰ, ਗੁਰੂ ਕਾ ਲੰਗਰ ਜਿਹੜਾ ਅਤੁੱਟ ਵਰਤੇਗਾ। ਸੋ ਡੇਟਾਂ ਯਾਦ ਰੱਖ ਲਓ, ਆਉਣ ਵਾਲੀ ਸੱਤ ਜੁਲਾਈ ਦਿਨ ਐਤਵਾਰ ਕਬੱਡੀ ਟੂਰਨਾਮੈਂਟ ਸਲੋਹ, ਤੇ ਜਿਹਦਾ ਪੋਸਟ ਕੋਡ ਮੈਂ ਇੱਕ ਵਾਰ ਫਿਰ ਰਿਪੀਟ ਕਰਾਂਗਾ ਮੇਰੇ ਵੀਰੋ, S L three seven Q B। ਸੋ ਮੇਰੇ ਵੀਰੋ, ਆਉਣਾ ਨਾ ਭੁੱਲਣਾ। ਔਰ ਇਹ ਖੇਡ ਮੇਲਾ ਇੰਗਲੈਂਡ ਕਬੱਡੀ ਫੈਡਰੇਸ਼ਨ ਦੀ ਵੈਬਸਾਈਟ ਤੇ, YouTube ਤੇ ਵੀ ਤੁਸੀਂ ਦੇਖ ਸਕਦੇ ਹੋ। ਸੋ ਸਾਰਿਆਂ ਨੂੰ ਖੁੱਲੇ ਸੱਦੇ ਨੇ। ਮਿਲਦੇ ਆ ਮੇਰੇ ਵੀਰੋ, ਰੱਬ ਰਾਖਾ।